ਮੈਂ ਵਾਂ ਤੁਹਾਡੀ ਨਿਊ ਵੀਡੀਓ ਤੇ ਮੇਰਾ ਚੈਨਲ ਆ ਨਿਊ, ਤੇ ਮੈਂ ਤੁਹਾਨੂੰ ਇੱਕ ਖਬਰ ਦੱਸਣੀ ਚਾਹ ਰਹੀ ਹਾਂ। ਹੈ ਇੱਕ ਸਸਤੀ ਜਿਹੀ ਕਾਰ ਲਈ ਸੀ ਉਹਨਾਂ ਨੇ ਢਾਈ ਲੱਖ ਦੀ, ਤੇ ਪਾਕਿਸਤਾਨ ਦੇ ਵਿੱਚ ਹੈ ਸੀ ਉਹ ਲੋਕ। ਉਹਨੂੰ ਵੀਡੀਓ ਆਈ ਆ ਫੋਨ ਤੇ, ਨੈਟ ਤੇ ਚਾਰੀ ਉਹਨਾਂ ਨੇ ਕਿ ਉਹ ਜਿਹੜਾ ਭਾਈ ਸੀ, ਉਹਦੀ ਹੋ ਗਈ ਡੈਥ। ਕਿਹੜੇ ਕਾਰਨ ਵੜੇ ਹੋਈ ਉਹਦੀ? ਇਹ ਕਾਰਨ ਕਿ ਉਹ ਗੱਡੀ ਲੈ ਕੇ ਜਾ ਰਹੀ ਸੀ, ਅੱਗੇ ਇੱਕ ਬੰਬ ਪਿਆ ਸੀ, ਉਹਨਾਂ ਨੇ ਵੇਖਿਆ ਨਹੀਂ, ਉਹਦੇ ਨਾਲ ਉਹਨਾਂ ਦੀ ਗੱਡੀ ਟਕਰਾ ਗਈ ਤੇ ਉਹ ਬੰਬ ਬਲਾਸਟ ਹੋ ਗਿਆ। ਕਿਸੇ ਨੇ ਉੱਤੋਂ ਸੁੱਟਿਆ ਸੀ, ਪਰ ਬਲਾਸਟ ਨਹੀਂ ਹੋਇਆ ਉਦੋਂ। ਉਹਦੇ ਵਿੱਚ ਜਿਹੜੀ ਅੱਗ ਜਲਦੀ ਆ, ਉਹ ਬੰਦ ਹੋ ਗਈ ਸੀ। ਉਹ ਜਦੋਂ ਗਈ, ਉਹ ਪੈਟਰੋਲ ਸੀ, ਪੈਟਰੋਲ ਅੱਗੇ ਉਹਨਾਂ ਦੇ ਡਿੱਗਿਆ ਹੋਇਆ ਸੀ ਨਾ, ਪੈਟਰੋਲ ਕਾਰ 'ਚ ਪੈਟਰੋਲ ਪਾਉਂਦੇ ਸੀ ਥੋੜ੍ਹਾ ਜਿਹਾ, ਕਹਿੰਦੇ ਅੱਗੇ ਡਿੱਗ ਗਿਆ ਤੇ ਉਹ ਬਲਾਸਟ ਹੋ ਗਿਆ। ਬਲਾਸਟ ਹੋ ਗਿਆ ਤੇ ਇੱਕ ਦਿਨ ਕਿਸੇ ਦੇ ਘਰ ਪਾਕਿਸਤਾਨ, ਹਿੰਦੁਸਤਾਨ, ਅਮਰੀਕਾ, ਲਾਇਬ੍ਰੇਰੀ, ਉਹਨਾਂ ਉੱਥੇ ਨਾ ਪੈਟਰੋਲ ਪਿਆ ਸੀ, ਹੈ ਨਾ, ਤੇ ਉਹਨਾਂ ਨੇ ਪੈਟਰੋਲ ਉੱਤੇ ਬੰਬ ਡਿੱਗ ਗਿਆ। ਹੈਵੀ ਨਿਊਜ਼ ਟੁਡੇ, ਉਹਦੇ ਉੱਤੇ ਬੰਬ ਡਿੱਗਿਆ ਤੇ ਉਹ ਬਲਾਸਟ ਹੋ ਗਿਆ ਤੇ ਸਾਰਾ ਘਰ ਫਟ ਗਿਆ ਤੇ ਜਿਹੜੇ ਦੋ ਆਦਮੀ ਬਚੇ ਸੀ, ਉਹ ਉਹਨਾਂ ਦੀ ਡੈਥ ਹੋ ਗਈ ਦੋ ਦੀ। ਬਾਕੀ ਜਿਹੜੇ ਛੇ ਬੱਚੇ ਸੀ, ਉਹਨਾਂ ਦੇ ਤਿੰਨ ਬੱਚੇ ਸੀ, ਇੱਕ ਮਾਂ, ਇੱਕ ਇੱਕ ਮਾਂ, ਇੱਕ ਉਹਦਾ ਪਿਓ ਤੇ ਬਾਕੀ ਉਹ ਭੈਣ ਭਰਾ ਸੀ ਸਨ। ਤੇ ਇਸ ਕਰਕੇ ਉਹਨਾਂ ਨੂੰ ਕਹਿੰਦੇ ਆ ਕਿ ਆਪਣੇ ਨਿਆਣਿਆਂ ਨੂੰ ਖਿਆਲ ਕੇ ਰੱਖਿਆ ਕਰੋ। ਬਾਹਰ ਦੇਖ, ਚੰਡੀਗੜ੍ਹ ਵਿੱਚ ਇੱਕ ਨਿਆਣਾ ਬਾਹਰ ਘੁੰਮਣ ਗਿਆ ਸੀ, ਉਹਦੇ ਕਾਰਨ ਉਹਦੀ ਹੋ ਗਈ ਅਮਰੀਕਾ ਵਿੱਚ ਡੈਥ। ਭਲਾ ਕਿੱਦਾਂ ਹੋਈ? ਤੁਹਾਨੂੰ ਸਾਰੀ ਕੁਛ ਜਾਣਕਾਰੀ ਦੱਸ ਦਾਂਗੀ ਭਲਾ ਕਿੱਦਾਂ ਹੋਈ। ਟੀਵੀ ਤੋਂ, ਟੀਵੀ ਫੋਨ ਵੇਖਣ ਦੇ ਕਾਰਨ ਉਹਦੇ ਅੱਖਾਂ ਖਰਾਬ ਹੋਈਆਂ, ਕੁਛ ਦਿਖਦਾ ਨਹੀਂ ਸੀ ਦੋਸਤੋ। ਹੈਵੀ ਉਦੋਂ ਉਹਨਾਂ ਦੇ ਉਹਦੇ ਪਰਿਵਾਰ ਪਤਾ ਨਹੀਂ ਉਹਨੂੰ ਕਿੱਥੇ ਲੈ ਕੇ ਗਏ ਹੋਸਪਿਟਲ, ਉਹਨੇ ਇਨਕਾਰ ਕਰਤਾ, ਕਹਿੰਦਾ ਸਾਡੇ ਕੋਲ ਇਹਦਾ ਇਲਾਜ ਹੈ ਨਹੀਂ ਹੈ।